ਵੀਰ ਜੀ, ਕਿਆ- ਕੀ ਨਾਮ ਹੈ ਤੁਹਾਡਾ?
ਸੁਮਨ ਕੁਮਾਰ ਹੈ ਜੀ।
ਕਿਆ- ਜਿਹੜੀ ਕੱਲ ਘਟਨਾ ਹੋਈ ਹੈ, ਕਿਵੇਂ ਦੇਖਦੇ ਹੋ, ਕੀ ਪੂਰਾ ਮਾਮਲਾ?
ਜੀ ਦੇਖੋ, ਹੈ ਤਾਂ ਮਤਲਬ ਹੋ ਤਾਂ ਹੋਇਆ ਤਾਂ ਬੁਰਾ ਹੀ ਹੈ ਜੀ।
ਹੂੰ
ਆਪਾਂ ਮੰਨੀ ਚਾਹੁੰਦੇ, ਚਲੋ ਨਿੱਕੇ ਨਿੱਕੇ ਜਵਾਕ ਉਹਨਾਂ ਦਾ, ਬਹੁਤ ਮਾੜਾ ਹੋਇਆ ਜੋ ਹੋਇਆ, ਬਹੁਤ ਮਾੜਾ ਹੋਇਆ। ਇਹ ਕੋਈ ਕੋਈ ਮਾ ਉਹ ਨਹੀਂ ਸੀ, ਜਵਾਨ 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 ਮੁੰਡਾ ਸੀ ਮੁੰਡਾ ਸੀਗਾ।
ਹੂੰ
ਤਿੰਨ ਕੁੜੀਆਂ ਉਹਨਾਂ ਦੇ ਸੀਗੀਆਂ।
ਅੱਛਾ।
ਵੈਸੇ ਹੋਇਆ ਤਾਂ ਬਹੁਤ ਮਾੜਾ ਜੀ।
ਕੰਮਕਾਰ ਕੀ ਕਰਦਾ ਸੀ?
ਕੰਮ ਟਾਇਲ ਪੱਥਰ ਦਾ ਕੰਮ ਕਰਦੇ ਸੀਗੇ।
ਅੱਛਾ।
ਹਾਂਜੀ।
ਕਿੱਥੇ ਰਹਿੰਦਾ, ਕਿੱਥੇ?
ਆਪਣੇ ਦੀਪ ਨਗਰ 'ਚ ਜੀ।
ਦੀਪਨਗਰ।
ਹਾਂ।
ਅੱਛਾ, ਤੁਹਾਨੂੰ ਕਿਵੇਂ ਪਤਾ ਲੱਗਿਆ ਫਿਰ ਕਿ
ਮੈਂ ਸਵੇਰੇ ਪਤਾ ਲਗਾ, ਯਾਰ ਦੋਸਤਾਂ ਨੇ ਫੋਨ ਕੀਤਾ, ਕਹਿੰਦਾ ਵੀ ਇਹ ਗੱਲ ਹੈ ਤੇ ਮੰਨ ਲਓ ਘਟਨਾ ਹੋ ਗਈ।
ਹੂੰ
ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਜਾਣੇ।
ਅੱਛਾ, ਕੰਮ ਤੋਂ ਵਾਪਸ ਆ ਰਿਹਾ ਸੀ ਕਿ?
ਹਾਂ, ਨਹੀਂ, ਉਹ ਇਹ ਨਹੀਂ ਪਤਾ ਨਹੀਂ ਆਪਾਂ ਨੂੰ, ਸਵੇਰੇ ਫੋਨ ਆਇਆ ਮੈਨੂੰ ਜੀ।
ਅੱਛਾ।
ਕਹਿੰਦਾ ਵੀ ਇਹ ਗੱਲ ਹੈ, ਸਿਵਲ ਆ ਜਾਓ। ਮੈਂ ਕਿਹਾ ਚਲੋ ਸਵੇਰੇ ਸਿੱਧਾ ਮੈਂ ਘਰੋਂ ਸਿੱਧਾ ਸਿਵਲ ਹੀ ਆਇਆ ਜੀ ਮੈਂ।
ਹੂੰ
ਕੀ ਨਾਮ ਕੀ ਸੀ?
ਮੁੰਡੇ ਦਾ ਨਾਂ ਸੀਗਾ ਵਿਕਾਸ ਕੁਮਾਰ, ਜਿਹਦਾ ਜਿਹਨਾਂ ਦੀ ਮੌਤ ਹੋਈ ਹੈ ਜੀ।
ਤੇ ਨਾਲ
ਨਾਲ ਹੋਰ ਕੋਈ ਵੀ ਸੀਗਾ ਨਾਲ?
ਨਾ, ਇਹ ਤਾਂ ਪਤਾ ਨਹੀਂ ਆਪਾਂ ਨੂੰ ਜੀ। ਆਪਾਂ ਪਤਾ ਕਿ ਰਾਤ ਮੈਂ ਰਾਤ ਘਟਨਾ ਹੋਈ ਹੈ ਨਾ, ਆਪਾਂ ਨੂੰ ਸਵੇਰੇ ਪਤਾ ਲੱਗਿਆ ਜੀ।
ਹੂੰ। ਤੁਹਾਡਾ ਦੋਸਤ ਸੀ?
ਹਾਂ, ਮੇਰਾ ਦੋਸਤ ਸੀਗਾ ਜੀ।
ਅੱਛਾ, ਪਿੱਛੇ ਹੁਣ ਹੋਰ ਕੌਣ ਕੌਣ ਹੈ ਇਹਦੀ ਫੈਮਿਲੀ ਦੇ ਵਿੱਚ?
ਫੈਮਿਲੀ ਹੈਗੇ ਕਾਫੀ ਹੈ ਜੀ ਫੈਮਿਲੀ।
ਨਹੀਂ, ਉਹ ਮਤਲਬ ਕਿ ਪਿੱਛੇ ਹੁਣ ਘਰ ਦੇ ਵਿੱਚ ਕੌਣ ਕੌਣ ਰਹਿ ਗਿਆ?
ਵਿਆਹਿਆ ਸੀ ਕਿ ਕੁਮਾਰਾ?
ਵਿਆਹ ਸੀਗਾ?
ਵਿਆਹ ਹੀ ਸੀਗਾ ਜੀ, ਤਿੰਨ ਕੁੜੀਆਂ, ਤਿੰਨ ਜਵਾਕ ਉਹਨਾਂ ਦੇ ਜੀ, ਛੋਟੇ ਨਿੱਕੇ ਨਿੱਕੇ ਜਵਾਕ ਹੈ ਜੀ, ਤਿੰਨ ਕੁੜੀਆਂ।
ਹੂੰ। ਕੀ ਮੰਗ ਕੀ ਕਰਨਾ ਚਾਹੁੰਦੇ ਹੋ?
ਦੇਖੋ ਕੀ ਕਹਿੰਦੇ ਜੀ, ਬਣਾਨੇ ਵਿਚਾਰ ਕੀ ਕਹਿੰਦੇ, ਦੇਖੋ ਹਨੇ ਇਨਸਾਫ ਦਵਾਓ। ਨਿੱਕੇ ਨਿੱਕੇ ਜਵਾਕ, ਮੈਨੂੰ ਆਏ ਵੀ ਦੇਖੋ ਕੱਲ੍ਹ ਨੂੰ ਵਿਚਾਰਾ ਹੁਣ ਉਹਦੇ ਉੱਤੋਂ ਛੱਤ ਚਲੀ ਗਈ ਵਿਚਾਰੇ ਦੇ ਉੱਤੇ, ਹੈ ਨਾ ਜੀ। ਹੁਣ ਸਮਝ ਲਓ ਇੱਕ ਪਹਾੜ ਡਿੱਗ ਪਿਆ ਉਹਦੇ ਉੱਤੇ ਜੀ। ਨਿੱਕੇ ਨਿੱਕੇ ਜਵਾਕ ਹੈ, ਹੁਣ ਦੇ ਘਰ ਘਰ ਸਾਰਾ ਬਰਬਾਦ ਹੋ ਗਿਆ ਜੀ।
ਇਹ ਈਵਨਿੰਗ ਲੇਟ ਆਵਰਸ 'ਚ ਡੱਬਵਾਲੀ ਚੌਂਕ 'ਚ ਇੱਕ ਐਕਸੀਡੈਂਟ ਹੋਇਆ, ਜਿਸ ਦੇ ਵਿੱਚ ਅ, ਤਿੰਨ ਲੋਕਾਂ ਦੀ ਮੌਤ ਹੋ ਗਈ। ਇੱਕ ਲੜਕਾ ਹੈ ਵਿਕਾਸ, ਜੋ ਬਾਈਕ ਡਰਾਈਵ ਕਰ ਰਿਹਾ ਸੀ, and there are two girls also. ਜਿਹੜਾ ਵਿਕਾਸ ਹੈ ਜਿਹੜਾ ਵਿਕਾਸ ਹੈ ਉਹ ਦੋ ਬੱਚੇ ਹੈ ਉਹਦੇ, ਤਿੰਨ ਤਿੰਨ ਬੱਚੇ ਹੈ ਤੇ ਪੁਲਿਸ ਉਸ ਦੀ ਹੁਣ ਪੋਸਟਮਾਰਟਮ ਤੇ ਰਿਲੇਟਡ ਕਾਰਵਾਈ ਕਰ ਰਹੀ ਹੈ ਤੇ ਉਸ ਕਰਕੇ ਬਹੁਤ ਸਾਰੇ ਪ੍ਰਵਾਸੀ ਲੋਕ ਵੀ, ਸਾਰੇ ਲੋਕ ਉੱਥੇ ਹਾਜ਼ਰ ਆਏ ਹੋਏ ਹੈ ਤੇ ਐਸਐਚਓ ਹਰਜੀਵਨ ਜੀ ਹੈ, ਬੜੇ ਕੋਆਪਰੇਟਿਵ ਪਰਸਨ ਨੇ, ਟਾਈਮ ਦੇ ਨਾਲ ਹੀ ਉਹਨਾਂ ਨੇ ਕਾਰਵਾਈ ਸ਼ੁਰੂ ਕਰ ਲਈ ਹੈ। ਤੇ ਪਰਿਵਾਰ ਗਰੀਬ ਹੋਣ ਕਰਕੇ ਅਸੀਂ ਚਾਹੁੰਦੇ ਹਾਂ ਵੀ ਸਰਕਾਰ ਜੋ ਡੀਸੀ ਸਾਹਿਬ ਨੂੰ ਇੱਕ ਰਾਈਟ ਹੁੰਦਾ ਹੈ ਤੁਰੰਤ ਮਦਦ ਦੇਣ ਦਾ, ਕਿਉਂਕਿ ਜਦੋਂ ਘਰ ਦਾ ਕਮਾਉਣ ਵਾਲਾ ਵਿਅਕਤੀ ਚਲਾ ਗਿਆ ਤਾਂ ਤਿੰਨ ਬੱਚਿਆਂ ਨੂੰ ਪਾਲਣਾ ਬੜਾ ਮੁਸ਼ਕਲ ਹੈ। ਤੇ ਇਸ ਕਰਕੇ ਸਾਡੀ ਰਿਕੁਐਸਟ ਹੈ ਡੀਸੀ ਸਾਹਿਬ ਕੋਲ ਵੀ ਵੀ ਜੋ ਐਕਸੀਡੈਂਟ ਕੇਸ ਦੇ ਵਿੱਚ ਉਹ ਰੈੱਡ ਕਰਾਸ ਵੱਲੋਂ ਆਪਦੇ ਵੱਲੋਂ ਮਦਦ ਦੇ ਸਕਦੇ ਹੈ, ਉਹ ਤੁਰੰਤ ਇਹਨਾਂ ਪਰਿਵਾਰਾਂ ਨੂੰ ਮਦਦ ਦੇਣੀ ਬਣਦੀ ਹੈ। ਔਰ ਬਾਕੀ ਫਿਰ ਅੱਗੇ ਕੋਰਟ ਦੇ ਅੰਦਰ, ਕਿਉਂਕਿ ਅੱਗੇ ਇੰਸ਼ੋਰੈਂਸ ਹੋਏ ਹੁੰਦੇ ਗੱਡੀਆਂ ਦੇ, ਪ੍ਰੋਫੈ- ਜਿਹੜੇ ਕਮਰਸ਼ੀਅਲ ਗੱਡੀ ਹੈ, ਅਦਾਲਤ ਇਹਨਾਂ ਨੂੰ ਇਨਸਾਫ ਦੇਵੇਗੀ ਹੀ ਦੇਵੇਗੀ। ਤੇ ਡਿਊ ਟੂ that reason ਜ਼ਿਆਦਾਤਰ ਲੋਕ ਜਿਹੜੇ ਪ੍ਰਵਾਸੀ ਲੋਕ ਸੀ, ਉਹ ਅਨਐਜੂਕੇਟਡ ਸੀ ਤੇ ਥੋੜ੍ਹਾ ਪ੍ਰਵਾਸੀ ਹੋਣ ਕਰਕੇ ਉਹਨਾਂ ਨੂੰ ਕਨਫਿਊਜ਼ਨ ਵੀ ਸੀ ਅਬਾਊਟ ਪੁਲਿਸ, ਮਤਲਬ ਜੋ ਗੱਲਬਾਤ ਹੈ। ਬਟ ਜਦੋਂ ਅ, ਸਾਡੀ ਹਰਜੀਵਨ ਜੀ ਨਾਲ ਗੱਲ ਹੋਈ ਉਹਨਾਂ ਨੇ ਤੁਰੰਤ, ਉਹ ਕਹਿੰਦੇ ਮੇਰੇ ਪੂਰਾ ਧਿਆਨ 'ਚ ਹੈ, ਮੈਂ ਆਪ ਬੈਠ ਕੇ, ਹੁਣ ਆਪ ਖੁਦ ਬੈਠ ਕੇ ਉਹ ਆਪਣੀ ਪੂਰੀ ਟੀਮ ਨਾਲ ਕਾਰਵਾਈ ਕਰ ਰਹੇ ਹੈ। And we are fully satisfied ਕਿ ਬਠਿੰਡਾ ਪੁਲਿਸ ਨੇ ਜੋ ਇਹ ਲੋਕ ਨਿਹੱਥੇ ਲੋਕ ਹੈ, ਮਜ਼ਦੂਰ ਲੋਕ ਹੈ, ਉਹਨਾਂ ਦੇ ਲਈ ਬੈਸਟ ਐਫਰਟਸ ਕਰ ਰਹੀ ਹੈ ਕਿ ਇਹਨਾਂ ਨੂੰ ਇਨਸਾਫ ਮਿਲ ਸਕੇ ਔਰ ਮਦਦ ਵੀ ਮਿਲ ਸਕੇ, ਕਿਉਂਕਿ ਅ, ਤਿੰਨ ਬੱਚੀਆਂ ਹੀ ਬੱਚੀਆਂ ਹੈ, ਛੋਟੀ ਉਮਰ ਦਾ ਇਹ ਪਰਿਵਾਰ ਹੈ। ਤੇ ਆਪ ਜੀ ਦੇ ਕੋਆਪਰੇਸ਼ਨ ਦੇ ਨਾਲ ਅਗਰ ਤੁਸੀਂ ਵੀ ਡੀਸੀ ਸਾਹਿਬ ਨੂੰ ਸਾਡੀ ਆਵਾਜ਼ ਪਹੁੰਚਾਓ ਤਾਂ ਅਸੀਂ ਸਮਝਦੇ ਹਾਂ ਕਿ ਇਹਨਾਂ ਦਾ ਭਲਾ ਹੋ ਜਾਏਗਾ।
ਹਰਜੀਵਨ ਸਿੰਘ, ਐਸਐਚਓ ਥਾਣਾ ਕਨਾਲ।
ਅਹ ਕੀ ਕਹਿਣਾ ਚਾਹੋਗੇ ਜਿਹੜਾ ਉਹ ਰਾਤ ਮਸਲਾ ਹੋਇਆ?
ਹਾਂਜੀ, ਕੱਲ ਸ਼ਾਮ ਦੀ ਇੱਕ ਘਟਨਾ ਹੈਗਾ। ਇੱਕ ਟਰਾਲਾ ਘੋੜਾ ਡੱਬ ਵਾਲੀ ਸਾਈਡ ਤੋਂ ਆ ਰਿਹਾ ਸੀਗਾ। ਉਸੇ ਸਾਈਡ ਤੋਂ ਇੱਕ ਮੋਟਰਸਾਈਕਲ ਸਵਾਰ, ਉਹ 'ਚ ਦੋ ਲੜਕੀਆਂ, ਇੱਕ ਲੜਕਾ ਜਿਹੜਾ ਚਲਾ ਰਿਹਾ ਸੀ, ਤਿੰਨ ਜਣੇ ਸਵਾਰ ਸੀਗੇ। ਇੰਜੀਨੀਅਰਿੰਗ ਕਾਲਜ ਹੈ ਜਿਹੜਾ ਆਪਣਾ, ਉਦੋਂ ਥੋੜ੍ਹਾ ਜਿਹਾ ਜਦੋਂ ਆਪਾਂ ਡੱਬ ਵਾਲੀ ਟੀ ਪੁਆਇੰਟ ਵੱਲ ਨੂੰ, ਬਾਦਲ ਟੀ ਪੁਆਇੰਟ ਵੱਲ ਨੂੰ ਜਾਂਦੇ ਹਾਂ, ਉੱਥੇ ਜੇ ਇਹ ਘਟਨਾ ਘਟੀ ਹੈ। ਮੋਟਰਸਾਈਕਲ ਸਵਾਰ ਜਿਹੜੇ ਆ ਟਰੱਕ ਟਰਾਲੇ ਘੋੜੇ ਦੇ ਥੱਲੇ ਆ ਗਏ ਆ। ਉਹ ਹਰਿਆਣਾ ਨੰਬਰ ਦਾ ਟਰਾਲਾ ਘੋੜਾ, ਉਹਦੇ ਥੱਲੇ ਆ ਗਿਆ, ਉਹ ਤਿੰਨਾਂ ਦੀ ਮੌਤ ਹੋ ਗਈ ਹੈ। ਇੱਕ ਲੜਕਾ ਹੈ ਵਿਕਾਸ ਹੈ ਤੇ ਇੱਕ ਲੜਕੀ ਦਾ ਨਾਂ ਹੈਗਾ ਸੰਜਨਾ ਤੇ ਅਰਸ਼ਦੀਪ ਕੌਰ। ਇਹ ਤਿੰਨਾਂ ਦੀ ਮੌਕੇ ਤੇ ਡੈਥ ਹੋ ਗਈ।
ਹੁਣ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਹੈ ਸਰ? ਵਾਰਸ ਵੀ ਆਏ ਆ ਕਿ?
ਹਾਂ, ਉਹਨਾਂ ਦੇ ਵਾਰਸ ਆ ਗਏ ਹੈਗੇ ਤਿੰਨੋਂ ਮ੍ਰਿਤਕਾਂ ਦੇ। ਉਹ ਚਾਹੇ ਜਿਹੜੇ ਸੀ ਲੜਕੀ ਅਰਸ਼ਦੀਪ ਕੌਰ ਹੈ, ਇਹਦੇ ਮਾਮਾ ਸਿਕੰਦਰ ਸਿੰਘ, ਉਹਦੇ ਬਿਆਨ ਤੇ ਅਸੀਂ ਕਾਰਵਾਈ ਕਰ ਰਹੇ ਹਾਂ।
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਹੈ?
ਹਾਂਜੀ, ਐਕਸੀਡੈਂਟ, ਰੋਡ ਸਾਈਡ ਐਕਸੀਡੈਂਟ ਹੈ, ਐਕਸੀਡੈਂਟ ਦੀ ਕਾਰਵਾਈ ਕਰ ਰਹੇ
ਕੋਈ ਟਰੱਕ ਵਾਲੇ ਤੇ ਕੋਈ ਕਾਰਵਾਈ ਕਿਸ ਤਰ੍ਹਾਂ?
ਹਾਂ। ਹਾਂ, ਟਰੱਕ ਵਾਲੇ ਤੇ ਮੁਕੱਦਮਾ ਦਰਜ ਕਰ ਰਹੇ ਹਾਂ ਟਰਾਲੇ ਘੋੜੇ ਤੇ ਜੀ। ਉਸ ਤੋਂ ਬਾਅਦ ਜਿਹੜੀ ਤਫਤੀਸ਼ ਦੌਰਾਨ ਜਿਹੜੀ ਗੱਲ ਆਊਗੀ ਸਾਹਮਣੇ।